ਵੀਡੀਓ ਨੂੰ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ। ਅੱਜ ਆਪਾਂ ਬਣਾਵਾਂਗੇ ਬੂੰਦੀ ਦੇ ਲੱਡੂ। ਸਭ ਤੋਂ ਪਹਿਲਾਂ ਆਪਾਂ ਇੱਕ ਬਰਤਨ ਲਿਆ, ਉਹਦੇ ਵਿੱਚ ਪਾਇਆ ਆਪਾਂ ਇੱਕ ਕੱਪ ਵੇਸਣ ਦਾ, ਚੁਟਕੀ ਭਰ ਕੇ ਮਿੱਠਾ ਸੋਡਾ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਵਿੱਚ ਪਾਣੀ ਪਾ ਕੇ ਇਹਨੂੰ ਇੱਕ ਘੋਲ ਤਿਆਰ ਕਰ ਲਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਇਆ ਕਲਰ। ਹੁਣ ਇੱਧਰ ਕੜਾਹੀ ਲਈ ਹੈ, ਇਹਦੇ 'ਚ ਆਪਾਂ ਤੇਲ ਗਰਮ ਹੋਣ ਵਾਸਤੇ ਰੱਖਤਾ ਸੀਗਾ। ਹੁਣ ਆਪਾਂ ਛਾਨਣੀ ਲਈ ਹੈ, ਬਸ ਉਹਦੇ ਉੱਪਰ ਦੀ ਆਪਾਂ ਨੇ ਪਾਈ ਜਾਣਾ ਅਤੇ ਆਪਣੀ ਬੂੰਦੀ ਹੈ ਜਿਹੜੀ ਥੱਲੇ ਡਿੱਗੀ ਜਾਊਗੀ। ਜਿਹੜੀ ਗੈਸ ਆ ਤੁਸੀਂ ਇੱਥੇ ਮੀਡੀਅਮ ਹੀ ਰੱਖਣੀ ਆ। ਅਤੇ ਹੁਣ ਇਹਨਾਂ ਨੂੰ ਸਾਰੀ ਬੂੰਦੀ ਨੂੰ ਆਪਾਂ ਬਾਹਰ ਕੱਢ ਲਵਾਂਗੇ, ਪੱਕ ਗਈ ਆ। ਦੁਬਾਰਾ ਫਿਰ ਇਸੇ ਹੀ ਤਰੀਕੇ ਨਾਲ ਪਾਵਾਂਗੇ। ਅਤੇ ਇੱਧਰ ਆਪਣੀ ਚਾਸ਼ਨੀ ਬਣ ਗਈ, ਇਹ 'ਚ ਫੂਡ ਕਲਰ ਪਾਤਾ ਹੈ। ਹੁਣ ਦੇਖੋ ਆਪਣੀ ਜਿਹੜੀ ਬੂੰਦੀ ਆਪਾਂ ਨੇ ਫਟਾਫਟ ਬਣਾ ਕੇ ਰੈਡੀ ਕਰ ਲਈ ਆ। ਫਿਰ ਤੁਹਾਨੂੰ ਦਿਖਾਉਂਦੇ ਹਾਂ, ਛਾਨਣੀ ਦੇ ਉੱਪਰ ਦੀ ਬਸ ਵੇਸਣ ਪਾਉਣਾ, ਐਟੋਮੈਟਿਕਲੀ ਬੂੰਦੀ ਬਣੀ ਜਾਣੀ ਆ। ਇੱਧਰ ਆਪਣੀ ਚਾਸ਼ਨੀ ਥੋੜ੍ਹੀ ਜਿਹੀ ਠੰਡੀ ਹੋ ਗਈ ਸੀਗੀ ਅਤੇ ਆਪਾਂ ਬੂੰਦੀ ਨੂੰ ਹੁਣ ਪੀਸ ਲਵਾਂਗੇ ਚੰਗੀ ਤਰ੍ਹਾਂ, ਠੀਕ ਹੈ। ਵਿੱਚ ਚਾਸ਼ਨੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਆਪਾਂ ਗ੍ਰਾਈਂਡ ਕਰ ਲਿਆ ਹੈ ਅਤੇ ਹੁਣ ਇਹਦੇ ਲੱਡੂ ਵੱਟਾਂਗੇ ਆਪਾਂ। ਥੋੜ੍ਹੇ ਜਿਹੇ ਵਿੱਚ ਮਗਜ਼ ਪਾਏ ਆ, ਲੱਡੂ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ।